ਪੈਸੇ ਦੇ ਕੇ ਪੱਖਿਆਂ ਤੇ ਨਾਮ ਲਿਖਾ ਲੈਂਦੇ ਆ, ਗੋਲਕਾਂ ਤੇ ਨਾਮ ਲਿਖਾ ਲੈਂਦੇ ਆ, ਪਾਲਕੀਆਂ ਤੇ ਆਪਣੇ ਨਾਮ ਲਿਖਾ ਲੈਂਦੇ ਆ, ਪਰ ਗੁਰੂ ਗੋਬਿੰਦ ਸਿੰਘ ਦੇ ਦਿਲ ਤੇ ਨਾਮ ਲਿਖਾਉਣਾ ਇਹ ਉਹਨਾਂ ਗੁਰਸਿੱਖਾਂ ਦੇ ਹਿੱਸੇ ਆ। ਉਹਨਾਂ ਨੇ ਗੁਰੂ ਸਾਹਿਬ ਦੇ ਦਿਲ ਤੇ ਆਪਣਾ ਨਾਮ ਲਿਖਾ ਲਿਆ। ਕਿਹਾ ਨਾ ਸਤਿਗੁਰ ਨੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਹਮੇਸ਼ਾ ਬੇਨਤੀ ਕਰਦਾ, ਜਿਹੜਾ ਲੋਕਾਂ ਨੂੰ ਸ਼ੌਂਕ ਹੁੰਦਾ ਨਾ ਨਾਮ ਸੁਣਨ ਦਾ, ਉਹ ਫਿਰ ਉਹ ਆਪਣਾ ਬਕਾਇਦਾ ਬਾਹਰ ਜਾ ਕੇ ਨਾਮ ਲਿਖਾਉਣਗੇ ਵੀ ਸਾਰੇ ਲੋਕ ਸੁਣ ਲੈਣ, ਸਾਰੇ ਲੋਕ ਸੁਣ ਲੈਣ। ਪਰ ਬੇਨਤੀ ਹੈ, ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਵੀ ਲੋਕੀ ਦੱਸ ਦੇਣ, ਲੋਕਾਂ ਨੂੰ ਪਤਾ ਲੱਗ ਜੇ ਮੇਰਾ ਨਾਮ। ਮੈਂ ਬੇਨਤੀ ਕਰਦਾ ਹੁੰਦਾ ਕਿ ਜੇ ਆਪਾਂ ਚਾਹੁੰਦੇ ਨਾ ਮੇਰੀ ਅਰਦਾਸ ਹੋਵੇ, ਇਹ ਇੱਕ ਗੁਰਦੁਆਰੇ ਵਿੱਚ ਨਹੀਂ, ਤੁਹਾਡੀ ਅਰਦਾਸ ਲੱਖਾਂ ਗੁਰਦੁਆਰਿਆਂ ਵਿੱਚ ਹੋਏਗੀ, ਸਵੇਰੇ ਸ਼ਾਮ ਹੋਏਗੀ। ਕਦੋਂ ਹੋਏਗੀ? ਜਦੋਂ ਤੁਸੀਂ ਕੌਮ ਦੇ ਵਾਸਤੇ ਕੁਝ ਕਰਕੇ ਜਾਓ। ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ।